ਸਤਾਰਾਂ ਸਤੰਬਰ ਨੂੰ ਹੋਵੇਗਾ PM ਮੋਦੀ ਦਾ ਆਖਰੀ ਦਿਨ, ਤਖਤਾ ਪਲਟਣ ਦੀ ਤਿਆਰੀ ਹੋ ਰਹੀ ਹੈ। ਸੋ ਆਪ ਜੀ ਜ਼ਰੂਰ ਸੁਣਿਓ ਇਸ ਵੀਡੀਓ ਦੇ ਵਿੱਚ ਕਿ ਆਖਰ ਕੀ ਸੱਚਾਈ ਹੈ। ਸੋ Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬਹੁਤ ਸਾਰੀਆਂ ਖਬਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਐਕਟਿਵ ਹੋ ਰਹੀਆਂ ਨੇ, ਜਿਸ ਤੋਂ ਬਾਅਦ ਕਾਫੀ ਲੋਕ ਜਿਹੜੇ ਨੇ ਉਹ ਆਪੋ ਆਪਣੇ ਪ੍ਰਤੀਕਰਮ ਦੇ ਰਹੇ ਨੇ। ਕਹਿੰਦੇ ਜੀ ਦੇਸ਼ ਨੂੰ ਨਵਾਂ ਪ੍ਰਧਾਨ ਮੰਤਰੀ ਮਿਲਣ ਜਾ ਰਿਹਾ ਹੈ। ਹੁਣ ਲੋਕਾਂ ਦੇ ਸਵਾਲ ਇਹ ਨੇ ਕਿ ਪ੍ਰਧਾਨ ਮੰਤਰੀ ਅਸਤੀਫਾ ਦੇ ਰਹੇ ਨੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੀ ਇਸ ਸੰਸਾਰ ਤੋਂ ਜਾ ਰਹੇ ਨੇ, ਕੀ ਉਹਨਾਂ ਦਾ ਜਿਹੜਾ ਹੈ ਇਸ ਸੰਸਾਰ ਤੋਂ ਜਾਣਾ ਤੈਅ ਹੋ ਚੁੱਕਿਆ ਕਿ ਉਹ ਸਤਾਰਾਂ ਸਤੰਬਰ ਨੂੰ ਹੀ ਇਸ ਸੰਸਾਰ ਤੋਂ ਆਪਣੀ ਸੰਸਾਰਕ ਯਾਤਰਾ ਪੂਰੀ ਕਰਕੇ ਜਾਣਗੇ? ਬਹੁਤ ਤਰ੍ਹਾਂ ਦੇ ਜਿਹੜੇ ਸਵਾਲ ਨੇ ਉਹ ਇੱਥੇ ਚੱਲ ਰਹੇ ਨੇ, ਪਰ ਅਸਲ ਦੇ ਵਿੱਚ ਸੱਚਾਈ ਕੀ ਹੈ? ਦੇਖੋ, ਮਰਨਾ ਕਿਸੇ ਦੇ ਹੱਥ ਦੇ ਵਿੱਚ ਨਹੀਂ, ਉਹ ਸਾਰਾ ਕੁਝ ਪਰਮਾਤਮਾ ਦੇ ਹੱਥ ਦੇ ਵਿੱਚ ਹੈ। ਸਤਿਗੁਰ ਕਹਿੰਦੇ ਨੇ ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ। ਕਹਿੰਦੇ ਜਿਹੜਾ ਆਇਆ ਉਹਨੇ ਜਾਣਾ ਇਸ ਸੰਸਾਰ ਤੋਂ, ਇਸ ਗੱਲ ਦੇ ਵਿੱਚ ਕੋਈ ਦੋ ਰਾਵਾਂ ਨਹੀਂ, ਇਸ ਗੱਲ ਦੇ ਵਿੱਚ ਕੋਈ ਜ਼ਿਆਦਾ ਜਿਹੜੀ ਹੈ ਆਪਾਂ ਵੇਖੀਏ ਕੋਈ ਚੀਜ਼ਾਂ ਜਿਹੜੀਆਂ ਨੇ ਖਾਸ ਨਹੀਂ ਹਨ। ਸੋ ਸਾਧ ਸੰਗਤ, ਉਹ ਚੀਜ਼ਾਂ ਆਪਾਂ ਵੇਖਦੇ ਹਾਂ ਕਿ ਜਿਹੜਾ ਆਇਆ ਹੈ ਇਸ ਸੰਸਾਰ ਤੇ ਉਹਨੇ ਇਸ ਸੰਸਾਰ ਤੋਂ ਚਲੇ ਜਾਣਾ ਹੈ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ। ਪਰ ਅਸਲ ਦੇ ਵਿੱਚ ਜਿਹੜੀ ਇਹ ਗੱਲ ਹੋ ਰਹੀ ਹੈ ਤਖਤਾ ਪਲਟਣ ਦੀ, ਦੇਖੋ ਨਾ ਹੀ ਤੇ ਹੁਣ ਚੋਣਾਂ ਹੋਣੀਆਂ ਨੇ ਵੀ ਕੋਈ ਐਮ ਪੀ ਇਲੈਕਸ਼ਨ ਹੋ ਰਹੇ ਨੇ ਜਾਂ ਕੋਈ ਪ੍ਰਧਾਨ ਮੰਤਰੀ ਨੂੰ ਨਵਾਂ ਚੁਣਿਆ ਜਾਏਗਾ ਤੇ ਜਾਂ ਫਿਰ ਕੋਈ ਇਸ ਤਰ੍ਹਾਂ ਉਹ ਆਪਣਾ ਕੋਈ ਪਾਰਟੀ ਜਿਹੜੀ ਹੈ ਨਵਾਂ ਪ੍ਰਧਾਨ ਮੰਤਰੀ ਲਾਏਗੀ, ਇਸ ਅਹੁਦੇ ਤੇ ਪਾਰਟੀ ਨੇ ਫੈਸਲਾ ਕੀਤਾ ਜਾਂ ਕੋਈ ਇੱਦਾਂ ਦੀ ਕੋਈ ਗੱਲ ਨਹੀਂ। ਹੁਣ ਅਸਲ ਸੱਚਾਈ ਕੀ ਹੈ ਉਹ ਥੋੜ੍ਹੀ ਜਿਹੀ ਜ਼ਰੂਰ ਸੁਣਿਓ। ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗਾ ਕਿ ਆਪਾਂ ਵੇਖਦੇ ਹਾਂ ਕਿ ਜੋ ਵੀ ਚੀਜ਼ਾਂ ਨੇ ਸੰਸਾਰ ਦੇ ਵਿੱਚ ਕੁਝ ਗਲਤ ਫਹਿਮੀਆਂ ਵੀ ਪੈਦਾ ਹੋ ਜਾਂਦੀਆਂ ਨੇ। ਕੁਝ ਗੱਲ ਛੋਟੀ ਜਿਹੀ ਹੁੰਦੀ ਹੈ, ਉਹਨੂੰ ਵਧਾ ਚੜ੍ਹਾ ਕੇ ਪੇਸ਼ ਕਰ ਦਿੱਤਾ ਜਾਂਦਾ ਹੈ। ਗੱਲ ਜਮਾਂ ਨਿੱਕੀ ਜਿਹੀ ਹੁੰਦੀ ਹੈ, ਪਰ ਉਸ ਗੱਲ ਨੂੰ ਇੰਨਾ ਜ਼ਿਆਦਾ ਵੱਡਾ ਕਰਕੇ ਦਿਖਾਇਆ ਜਾਂਦਾ ਹੈ, ਉਸ ਗੱਲ ਨੂੰ ਇੰਨਾ ਜ਼ਿਆਦਾ ਵੱਡਾ ਕਰਕੇ ਜਿਹੜਾ ਹੈ ਪ੍ਰਚਾਰਿਆ ਜਾਂਦਾ ਹੈ, ਜਿਸ ਗੱਲ ਨੂੰ ਬਿਲਕੁਲ ਸਕਿੰਟਾਂ ਦੇ ਵਿੱਚ ਸਮਾਪਤ ਕੀਤਾ ਜਾ ਸਕਦਾ, ਪਰ ਉਸ ਗੱਲ ਨੂੰ ਜਿਹੜਾ ਹੈ ਘੰਟਿਆਂ ਤੱਕ ਖਿੱਚਿਆ ਜਾਂਦਾ ਹੈ ਅਤੇ ਉਸ ਗੱਲ ਨੂੰ ਇੰਨਾ ਵੱਡਾ ਬਣਾ ਦਿੱਤਾ, ਇੱਕ ਰੂਪ ਦਾ ਅਨੇਕਾਂ ਰੂਪ ਉਸ ਗੱਲ ਨੂੰ ਦਿੱਤੇ ਜਾਂਦੇ ਨੇ। ਸੋਸ਼ਲ ਮੀਡੀਆ 'ਤੇ ਆਮ ਜਿਵੇਂ ਆਪਾਂ ਕਿਸੇ ਨੂੰ ਕਹਿ ਤਾ ਫਲਾਣੇ ਨੂੰ ਕਹਿ ਦੀ ਭਾਈ ਵੀ ਹੁਣ ਧਿਆਨ ਰੱਖੇ ਆਪਣਾ, ਇਹ ਕਰੇ, ਅਤੇ ਉਹ ਦੋ ਗੱਲਾਂ ਜਾ ਕੇ ਆਪਣੇ ਕੋਲੋਂ ਲਾ ਦੂ, ਹੁਣ ਉਹ ਤਿੰਨ ਗੱਲਾਂ ਫੇਰ ਆਪਣੇ ਕੋਲੋਂ ਲਾ ਦੂ, ਜੇ ਕਿਤੇ ਅੱਗੇ ਉਹ ਗੱਲ ਕਰੂ, ਜਿਹੜਾ ਅੱਗੇ ਦੇ ਅੱਗੇ ਗੱਲ ਕਰੂ ਉਹ ਅੱਗੇ ਦੇ ਅੱਗੇ ਐਵੇਂ ਹੀ ਆਪਣੇ ਆਪਣੇ ਕੋਲੋਂ ਜਿਹੜੀਆਂ ਨੇ ਗੱਲਾਂ ਬਾਤਾਂ ਉਹ ਕਰੀ ਜਾਊਗਾ। ਸੋ ਸਾਰੀਆਂ ਚੀਜ਼ਾਂ ਆਪਾਂ ਸੰਸਾਰ ਦੇ ਵਿੱਚ ਦੇਖਦੇ ਹੀ ਹਾਂ, ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਆਪਣਾ ਸਾਰੀਆਂ ਆਪਾਂ ਨੋਟ ਕਰਦੇ ਹਾਂ। ਸੋ ਗੁਰਮੁਖ ਪਿਆਰਿਓ, ਮੈਂ ਬੇਨਤੀਆਂ ਕਰਕੇ ਆਪ ਜੀ ਦਾ ਜਿਹੜਾ ਹੈ ਉਹ ਧਿਆਨ ਦਿਵਾਵਾਂ। ਗੁਰਮੁਖ ਪਿਆਰਿਓ, ਦੇਸ਼ ਨੂੰ ਨਵਾਂ ਪ੍ਰਧਾਨ ਮੰਤਰੀ ਮਿਲਣ ਜਾ ਰਿਹਾ ਹੈ। ਕਿਵੇਂ? ਸਤਾਰਾਂ ਸਤੰਬਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰਿਟਾਇਰ ਹੋ ਜਾਣਗੇ। ਉਸ ਤੋਂ ਬਾਅਦ ਆਰ ਐਸ ਐਸ ਦੇ ਮੁਖੀ ਦੇ ਬਿਆਨ ਨੇ ਇਹ ਜੰਗ ਛੇੜ ਦਿੱਤੀ ਹੈ ਸੋਸ਼ਲ ਮੀਡੀਆ ਤੇ। ਕਹਿੰਦੇ ਵੀ ਜਦੋਂ ਪਚੱਤਰ ਸਾਲ ਦੇ ਹੋ ਜਾਣਗੇ, ਪਚੱਤਰ ਸਾਲ ਦੇ ਹੋਣ ਤੋਂ ਬਾਅਦ ਇੱਥੇ ਰੁਕਣ ਦਾ ਕੋਈ ਫਾਇਦਾ ਨਹੀਂ, ਦੂਜਿਆਂ ਲਈ ਰਸਤਾ ਬਣਾਉਣਾ ਚਾਹੀਦਾ ਹੈ। ਦੂਜਿਆਂ ਲਈ ਰਸਤਾ ਬਣੇਗਾ ਤੇ ਦੂਜੇ ਲੋਕ ਜਿਹੜੇ ਨੇ ਉਹ ਆਪਣਾ ਰਾਹ ਸਾਫ਼ ਕਰਨ ਦੇ ਵਿੱਚ ਹੁਣੇ ਤੋਂ ਲੱਗ ਗਏ। ਹੁਣੇ ਤੋਂ ਉਹ ਲੋਕ ਜਿਹੜੇ ਸੀ ਆਪਣਾ ਰਾਹ ਸਾਫ਼ ਕਰਨ ਲੱਗ ਗਏ। ਉਹ ਕਿਵੇਂ ਰਾਹ ਸਾਫ਼ ਕਰਨ ਲੱਗ ਗਏ? ਕਹਿੰਦੇ ਜੀ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਨੇ ਉਹ ਰਿਟਾਇਰ ਹੋ ਜਾਣਗੇ। ਆਰ ਐਸ ਐਸ ਦੇ ਜਿਹੜੇ ਮੁਖੀ ਨੇ ਉਹਨਾਂ ਨੇ ਇਹ ਉਹਨਾਂ ਨੇ ਬਿਆਨ ਦਿੱਤਾ। ਉਹਨਾਂ ਦੇ ਬਿਆਨ ਤੋਂ ਬਾਅਦ ਇਹ ਚਰਚਾਵਾਂ ਸ਼ੁਰੂ ਹੋ ਗਈਆਂ। ਕਹਿੰਦੇ ਵੀ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਦੋਂ ਪ੍ਰਧਾਨ ਮੰਤਰੀ ਜੀ ਤੁਸੀਂ ਪਚੱਤਰ ਸਾਲ ਦੇ ਹੋ ਜਾਂਦੇ ਹੋ ਤਾਂ ਤੁਹਾਨੂੰ ਰੁਕਣਾ ਚਾਹੀਦਾ ਹੈ ਤੇ ਦੂਜਿਆਂ ਲਈ ਜਿਹੜਾ ਹੈ ਰਸਤਾ ਬਣਾਉਣਾ ਚਾਹੀਦਾ ਹੈ। ਭਾਵ ਉਹ ਕਹਿੰਦੇ ਵੀ ਤੁਹਾਨੂੰ ਜਿਹੜਾ ਹੈ ਰਿਟਾਇਰ ਨਹੀਂ ਹੋਣ ਦੇਵਾਂਗੇ। ਹੁਣ ਚਾਹੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਕੋਈ ਸਲਾਹ ਹੀ ਨਾ ਹੋਵੇ, ਪਰ ਇਹਨਾਂ ਲੋਕਾਂ ਨੇ ਜਿਹੜਾ ਕਹਿ ਕਹਿ ਕੇ ਇਹ ਸ਼ਬਦੀ ਜੰਗ ਛੇੜ ਦਿੱਤੀ ਹੈ। ਵੈਸੇ ਇੱਕ ਜੇ ਮੈਂ ਭੁੱਲਦਾ ਨਹੀਂ ਤਾਂ ਪ੍ਰਧਾਨ ਮੰਤਰੀ ਨੇ ਆਪਣੇ ਬਿਆਨਾਂ ਦੇ ਵਿੱਚ ਆਪ ਹੀ ਕਿਹਾ ਸੀ ਕਿ ਜਿਹੜੀ ਰਿਟਾਇਰਮੈਂਟ ਹੈ ਰਾਜਨੀਤਿਕ ਲੋਕਾਂ ਦੀ ਹੋਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਸੀ ਕਿ ਪਚੱਤਰ ਸਾਲ ਜਾਂ ਸ਼ਾਇਦ ਪੈਂਹਠ ਸਾਲ ਦਾ ਜਿਹੜਾ ਹੈ ਉਹਨਾਂ ਨੇ ਇੱਕ ਜ਼ਿਕਰ ਕੀਤਾ ਸੀ, ਮੈਨੂੰ ਪ੍ਰੋਪਰ ਯਾਦ ਨਹੀਂ। ਕਹਿੰਦੇ ਵੀ ਬੰਦਾ ਇੱਥੇ ਰਿਟਾਇਰ ਹੋ ਜਾਏਗਾ, ਰਾਜਨੀਤੀ ਤੋਂ ਸੰਨਿਆਸ ਉਹਨੂੰ ਲੈਣਾ ਪਏਗਾ, ਉਸ ਤੋਂ ਬਾਅਦ ਤਾਂ ਹੀ ਦੂਜੇ ਅੱਗੇ ਆਉਣਗੇ, ਵੱਡੇ ਤੋਂ ਵੱਡੇ ਅਹੁਦੇ ਖਾਲੀ ਹੋਣਗੇ ਤੇ ਦੂਸਰੇ ਜਿਹੜੇ ਪਿੱਛੇ ਕਤਾਰਾਂ ਵਿੱਚ ਨੇ ਤੇ ਉਹ ਅੱਗੇ ਆਉਣਗੇ, ਉਹਨਾਂ ਨੂੰ ਵੀ ਸੇਵਾ ਕਰਨ ਦਾ ਮੌਕਾ ਮਿਲੇਗਾ। ਸੋ ਆਖਰ ਇਹ ਗੱਲ ਜਿਹੜੀ ਹੈ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਕਾਫੀ ਗੱਲ ਇਹ ਜਿਹੜੀ ਹੈ ਚਰਚਾ ਦਾ ਵਿਸ਼ਾ ਬਣ ਚੁੱਕੀ ਹੈ। ਤੇ ਨਾਲ ਹੀ ਮੈਂ ਇੱਕ ਗੱਲ ਜਿਹੜੀ ਹੈ ਇਹ ਕਰਨੀ ਚਾਹੁੰਦਾ, ਸਾਨੂੰ ਇੱਥੇ ਇੱਕ ਨਵੀਂ ਗੱਲ ਜਿਹੜੀ ਹੈ ਉਹ ਸਿੱਖਣ ਨੂੰ ਜ਼ਰੂਰ ਮਿਲੇਗੀ। ਰਾਜਨੀਤੀ ਦੇ ਵਿੱਚ ਅਜਿਹੀਆਂ ਬਿਆਨਬਾਜ਼ੀਆਂ ਕਰਕੇ, ਰਾਜਨੀਤੀ ਦੇ ਵਿੱਚ ਅਜਿਹੀਆਂ ਬਿਆਨਬਾਜ਼ੀਆਂ ਨੂੰ ਜਿਹੜੀ ਹੈ ਆਪਾਂ ਵੇਖਦੇ ਹਾਂ ਬੜੀ ਥਾਂ ਮਿਲਦੀ ਹੈ ਤੇ ਅਜਿਹੀਆਂ ਬਿਆਨਬਾਜ਼ੀਆਂ ਜਿਹੜੀਆਂ ਨੇ ਲੋਕਾਂ ਨੂੰ ਕਿਤੇ ਨਾ ਕਿਤੇ ਉਲਝਾਉਣ ਦੇ ਵਿੱਚ ਕੰਮ ਆਉਂਦੀਆਂ ਨੇ। ਹੁਣ ਲੋਕ ਇਸ ਉਲਝਣ ਦੇ ਵਿੱਚ ਪੈ ਜਾਣਗੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰਿਟਾਇਰ ਹੋ ਰਹੇ ਨੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣ ਰਿਟਾਇਰ ਹੋ ਜਾਣਗੇ, ਹੁਣ ਆਪਾਂ ਆਪਾਂ ਜੀ ਐਵੇਂ ਕਰਾਂਗੇ, ਕੀ ਹੋਏਗਾ, ਦੇਸ਼ ਦਾ ਨਵਾਂ ਪ੍ਰਧਾਨ ਮੰਤਰੀ ਕੌਣ ਹੋਏਗਾ, ਇੰਝ ਹੋਏਗਾ, ਕਿੱਥੋਂ ਆਏਗਾ, ਕਿਹੜਾ ਹੋਏਗਾ। ਜਿਹੜੇ ਹੁਣ ਨੇੜੇ ਤੇੜੇ ਵਾਲੇ ਨੇ ਮੇਰੇ ਵਰਗੇ, ਉਹਨਾਂ ਨੂੰ ਆਪਣੀ ਫਿਕਰ ਪੈ ਜਾਏਗੀ ਵੀ ਭਾਈ ਮੈਂ ਬਣਾ ਪ੍ਰਧਾਨ ਮੰਤਰੀ। ਹੁਣ ਦੇਖੋ ਜੰਗ ਕਿਵੇਂ ਛਿੜਦੀ ਹੈ, ਸ਼ਬਦੀ ਜੰਗ। ਉਹ ਕਹੂਗਾ ਮੈਂ ਦਾਅਵੇਦਾਰ ਹਾਂ, ਉਹ ਕਹੂਗਾ ਮੈਂ ਦਾਅਵੇਦਾਰ ਹਾਂ।
ਜਦੋਂ ਤੁਹਾਨੂੰ ਯਾਦ ਹੋਏਗਾ, ਚਾਰ ਸਾਲ ਪਹਿਲਾਂ ਅਠਾਰਾਂ ਸਤੰਬਰ ਦੋ ਹਜ਼ਾਰ ਇੱਕੀ ਨੂੰ ਸ਼ਾਇਦ, ਜੇ ਮੈਂ ਭੁੱਲਦਾ ਨਹੀਂ, ਤਾਂ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਆਪਣਾ ਅਸਤੀਫਾ ਦਿੱਤਾ ਸੀ। ਉਸ ਵਕਤ ਪੰਜਾਬ ਦੀ ਜਿਹੜੀ ਸਿਆਸਤ ਸੀ ਉਹ ਗਰਮਾ ਗਈ। ਕਹਿੰਦੇ ਜੀ ਸੀਐਮ ਦੇ ਅਹੁਦੇ ਦਾ ਹੱਕਦਾਰ ਕੌਣ ਹੈ? ਪਟਿਆਲੇ ਦੇ ਵਿੱਚ ਕਈ ਲੋਕਾਂ ਨੇ ਆਪਣੇ ਬਣਾ ਕੇ ਫਲੈਕਸ ਵੀ ਚਪੇਤੇ ਸੀ ਦੋ ਘੰਟਿਆਂ ਦੇ ਅੰਦਰ ਅੰਦਰ ਹੀ ਵੀ ਇਹ ਨੇ ਜੀ ਡਿਪਟੀ ਸੀਐਮ, ਤੇ ਕਈਆਂ ਨੇ ਤੇ ਸੀਐਮ ਦੇ ਜਿਹੜੇ ਸੀ ਆਪਣੇ ਫਲੈਕਸ ਹੀ ਲਾਤੇ। ਤੇ ਉਹਨਾਂ ਲੋਕਾਂ ਦਾ ਮੈਂ ਚਲੋ ਨਾਂ ਨਹੀਂ ਲੈਂਦਾ, ਤੇ ਤੁਹਾਨੂੰ ਯਾਦ ਹੀ ਹੈ, ਸੋਸ਼ਲ ਮੀਡੀਆ ਤੇ ਔਨ ਰਿਕਾਰਡ ਹੀ ਹੈ ਸਾਰਾ ਕੁਝ। ਤੇ ਉਹ ਲੋਕਾਂ ਨੇ ਜਿਹੜਾ ਆਪਣੇ ਦਾਅਵੇਦਾਰੀਆਂ ਠੋਕ ਦਿੱਤੀਆਂ। ਹੁਣ ਕੋਈ ਕਹਿੰਦਾ ਸੀ ਮੈਂ ਆ ਜੀ, ਕੋਈ ਕਹਿੰਦਾ ਜੀ ਮੈਂ ਆ ਜੀ, ਪਰ ਹਾਈ ਕਮਾਨ ਨੂੰ ਇਹ ਫੈਸਲਾ ਕਰਨਾ ਬਹੁਤ ਮੁਸ਼ਕਲ ਹੋਇਆ ਵੀ ਸੀਐਮ ਦੇ ਅਹੁਦੇ ਲਈ ਕਿਹਨੂੰ ਚੁਣਿਆ ਜਾਏ, ਤੇ ਉਹਨਾਂ ਨੇ ਫਿਰ ਚਰਨਜੀਤ ਸਿੰਘ ਚੰਨੀ ਨੂੰ ਚੁਣਿਆ। ਸ਼ਾਮ ਨੂੰ ਪੰਜ ਪੰਜ ਕੁ ਵਜੇ ਡਿਕਲੇਅਰ ਕਰ ਦਿੱਤਾ ਗਿਆ ਸੀ ਕਿ ਸੀਐਮ ਦੇ ਅਹੁਦੇ ਲਈ ਪ੍ਰਧਾਨ ਮੰਤਰੀ, ਖਿਮਾ ਕਰਿਓ, ਜਿਹੜੇ ਸੀਐਮ ਨੇ, ਮੁੱਖ ਮੰਤਰੀ ਜਿਹੜੇ ਨੇ, ਉਹ ਭਾਈ ਚਰਨਜੀਤ ਸਿੰਘ ਚੰਨੀ ਹੋਣਗੇ। ਹੁਣ ਸ਼ਾਇਦ ਜੇਕਰ ਇਹ ਗੱਲ ਸੱਚ ਹੈ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣਾ ਅਹੁਦਾ ਛੱਡਣ ਜਾ ਰਹੇ ਨੇ ਤੇ ਉਹ ਰਿਟਾਇਰ ਹੋਣਗੇ, ਤਾਂ ਇਸ ਅਹੁਦੇ ਲਈ ਵੀ ਓਨੀ ਹੀ ਜਿਹੜੀ ਹੈ ਲੋਕਾਂ ਦੇ ਵਿੱਚ ਖਾਸੀਅਤ ਦੇਖਣ ਨੂੰ ਮਿਲੇਗੀ। ਲੋਕ ਜਿਹੜੇ ਨੇ ਇਹਨਾਂ ਚੀਜ਼ਾਂ ਵੱਲ ਭੱਜਣਗੇ, ਲੋਕ ਇਹਨਾਂ ਚੀਜ਼ਾਂ ਨੂੰ ਵੇਖਣਗੇ, ਲੋਕ ਇਹਨਾਂ ਚੀਜ਼ਾਂ ਦੇ ਵੱਲ ਜਿਹੜਾ ਅਟਰੈਕਟ ਹੋਣਗੇ ਤੇ ਆਪੋ ਆਪਣੀਆਂ ਦਾਅਵੇਦਾਰੀਆਂ ਠੋਕੀਆਂ ਜਾਣਗੀਆਂ ਵੀ ਕੌਣ ਹੋਏਗਾ ਜੀ ਪ੍ਰਧਾਨ ਮੰਤਰੀ। ਉਹ ਕਹੂਗਾ ਮੈਂ ਹੋਊਗਾ, ਉਹ ਕਹੂਗਾ ਮੈਂ ਹੋਊਗਾ, ਪਰ ਇਹ ਫੈਸਲਾ ਪਾਰਟੀ ਨੇ ਕਰਨਾ ਹੈ ਵੀ ਕਿਹੜੇ ਨੂੰ ਜਿਹੜਾ ਹੈ ਪ੍ਰਧਾਨ ਮੰਤਰੀ ਚੁਣਿਆ ਜਾਏਗਾ। ਤਖਤਾ ਪਲਟਣ ਦੀ ਜਿਹੜੀ ਹੈ ਤਿਆਰੀ ਉਹ ਬੇਸ਼ੱਕ ਹੋਈ ਹੋਵੇ, ਪਰ ਹਜੇ ਤੱਕ ਅਫੀਸ਼ੀਅਲ ਤੌਰ ਤੇ ਅਜਿਹਾ ਬਿਆਨ ਕੋਈ ਨਹੀਂ ਆਇਆ, ਨਾ ਹੀ ਪ੍ਰਧਾਨ ਮੰਤਰੀ ਵੱਲੋਂ ਤੇ ਨਾ ਹੀ ਸਤਾਰਾਂ ਸਤੰਬਰ ਦੀ ਕੋਈ ਜਿਹੜੀ ਹੈ ਡੇਟ ਫਿਕਸ ਕੀਤੀ ਗਈ ਹੈ ਪਾਰਟੀ ਦੇ ਵੱਲੋਂ ਕਿ ਪ੍ਰਧਾਨ ਮੰਤਰੀ ਕਿਸ ਨੂੰ ਚੁਣਿਆ ਜਾਏਗਾ, ਤੇ ਨਾ ਹੀ ਕੋਈ ਇੱਦਾਂ ਦੀ ਵਿਚਾਰ ਚਰਚਾ ਹੋਰ ਹੈ। ਕੇਵਲ ਆਰਐਸਐਸ ਦੇ ਮੁਖੀਆਂ ਦੇ ਬਿਆਨਾਂ ਤੇ ਇਹ ਜਿਹੜੀ ਹੈ ਚਰਚਾ ਛਿੜੀ ਹੋਈ ਹੈ। ਸੋ ਇਸ ਚੀਜ਼ ਨੂੰ ਜਿਹੜਾ ਹੈ ਬਿਲਕੁਲ ਵੀ ਜ਼ਿਆਦਾ ਸੀਰੀਅਸ ਨਾ ਲਿਆ ਜਾਏ। ਸੋ ਜੇਕਰ ਤਖਤਾ ਪਲਟ ਹੁੰਦਾ ਵੀ ਹੈ ਤਾਂ ਪ੍ਰਧਾਨ ਮੰਤਰੀ ਕਿਹਨੂੰ ਚੁਣਿਆ ਜਾਏਗਾ, ਇਹ ਫੈਸਲਾ ਪਾਰਟੀ ਨੇ ਕਰਨਾ, ਸਾਡੇ ਤੋਂ ਕਿਸੇ ਨੇ ਸਲਾਹ ਨਹੀਂ ਲੈਣੀ, ਇਹ ਗੱਲ ਦੀ ਚਿੰਤਾ ਛੱਡ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।